ਅ, ਪਿੰਡ ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ ਦੇ ਵਿੱਚ ਖੜੇ ਆ, ਜਿੱਥੇ ਕਿ ਦੇਖੋ ਸਰਦਾਰ ਬਜ਼ੁਰਗ ਵੀਰ ਵੱਲੋਂ ਜਿਹੜੀ ਅ, ਬੇਕਰੀ ਚਲਾਈ ਜਾ ਰਹੀ ਹੈ ਤੇ ਨਾਲ ਹੀ ਨਾਲ ਗਰਮਾ ਗਰਮ ਜਲੇਬੀਆਂ ਕੱਢ ਕੇ ਛਕਾਈਆਂ ਜਾ ਰਹੀਆਂ ਏ। ਤੁਸੀਂ ਵੀ ਦੇਖੋ, ਤੁਸੀਂ ਵੀ ਦੇਖੋ ਬਾਈ ਹਰਜੀਤ ਸਿੰਘ ਜੋ ਬੇਕਰੀ ਚਲਾ ਰਹੇ ਹੈ ਪਿੰਡ ਮੁੱਲਾਂਪੁਰ ਦੇ ਵਿੱਚ। ਵੱਡੀ ਗਿਣਤੀ ਦੇ ਵਿੱਚ ਲੋਕ ਹੈ ਜਿਹੜੇ ਇਹਨਾਂ ਕੋਲ ਅ, ਵੱਖ-ਵੱਖ ਤਰ੍ਹਾਂ ਦੀਆਂ ਜੋ ਮਠਿਆਈਆਂ ਏ, ਜਲੇਬੀਆਂ, ਬਿਸਕੁਟ, ਨਮਕੀਨ ਉਹ ਛਕਣ ਆਉਂਦੇ ਐ। ਤੇ ਪੁਰਾਣੀ ਦੁਕਾਨ ਹੈ, ਕਾਫੀ ਜਿਹੜੀ ਪੁਰਾਣੀ ਦੁਕਾਨ ਹੈ। ਗੱਲਬਾਤ ਵੀ ਕਰਦੇ ਆ, ਕੀ ਕਹਿਣਾ ਚਾਹੁੰਦੇ ਆ। ਸਾਡੇ ਨਾਲ ਜੁੜ ਚੁੱਕੇ ਆ ਬਾਈ ਹਰਜੀਤ ਸਿੰਘ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਮਾਈਕ ਫੜ ਲਓ ਫਿਰ ਹੁਣ ਮਾੜਾ ਜਿਹਾ। ਹਾਂਜੀ, ਅ, ਪਹਿਲਾਂ ਤਾਂ ਆਪਣੀ ਦੁਕਾਨ ਦਾ ਐਡਰੈਸ ਦੱਸੋ ਜੀ।
ਇਹ ਜੀ ਮੇਰੀ ਦੁਕਾਨ ਆ ਮੁੱਲਾਂਪੁਰ ਗਰੀਬਦਾਸ ਦੇ ਅੰਦਰ ਹੈ ਜੀ, ਹਰਜੀਤ ਬੇਕਰੀ ਦੇ ਨਾਲ।
ਜੀ। ਕੋਲ ਕਰ ਲਓ ਮਾਈਕ ਥੋੜਾ ਜੀ।
ਹਰਜੀਤ ਬੇਕਰੀ ਦੇ ਨਾਂ ਤੇ ਮਸ਼ਹੂਰ ਹੈ ਜੀ ਨਾਲ।
ਕਿੰਨੀ ਕੁ ਪੁਰਾਣੀ, ਕਿੰਨਾ ਕੁ ਸਮਾਂ ਹੋ ਗਿਆ ਦੁਕਾਨ ਕਰਦਿਆਂ ਨੂੰ?
ਮੈਂ ਜੀ ਉੱਨੀ ਸੌ ਛਿਹੱਤਰ ਦੀ ਦੁਕਾਨ ਕਰੀ।
ਉੱਨੀ ਸੌ ਛਿਹੱਤਰ ਦੇ, ਕਾਫੀ ਲਗਭਗ ਪੰਜਾਹ ਸਾਲ ਹੋ ਗਏ ਜੀ।
ਹਾਂ ਜੀ, ਹੋ ਗਈ।
ਅਗਲੇ ਸਾਲ ਛੱਬੀ ਦੇ ਵਿੱਚ ਪੰਜਾਹਵੀਂ ਸਾਲਗਿਰਾਹ ਹੋ ਜਾਣੀ ਤੁਹਾਡੀ।
ਹਾਂਜੀ।
ਸੋ ਕੀ ਕੀ ਆਈਟਮ ਬਣਾਉਂਦੇ ਹੋ ਜੀ?
ਇਹ ਜੀ ਤੁਸੀਂ ਦੇਖ ਰਹੇ ਹੋ ਸਾਰੇ ਬਿਸਕੁਟ ਹੈ, ਮਠਿਆਈ ਹੈ, ਇਹ ਮਠਿਆਈ ਹੈ, ਜਲੇਬੀ ਹੈ, ਅਮਰਤੀ ਹੈ, ਇਹ ਬਿਸਕੁਟ ਦਾ ਓਵਨ ਲਾਇਆ ਹੋਇਆ ਸੀ।
ਹੂੰ ਜੀ।
ਹਾਂਜੀ, ਇਹ ਆਈਟਮਾਂ ਮੇਰੇ ਕੋਲ ਬਣਦੀਆਂ।
ਅੱਛਾ, ਆਪ ਤਿਆਰ ਕਰਦੇ ਆ, ਲਿਆ ਕੇ ਨਹੀਂ ਵੇਚਦੇ?
ਸਾਰਾ ਮਾਲ ਆਪ ਤਿਆਰ ਕਰਦੇ
ਕਿੰਨਾ ਸਮਾਂ ਫਿਰ ਸ਼ੁਰੂ ਤੋਂ ਜੱਦੀ ਦੁਕਾਨ ਕਰੀ, ਆਪੇ ਤਿਆਰ ਕਰਦੇ?
ਹਾਂ। ਜੱਦੀ ਆਪ ਹੀ ਤਿਆਰ ਕਰਦੇ, ਕੋਈ ਨੌਕਰ ਨਹੀਂ ਜੀ, ਕੋਈ ਕੁਛ।
ਹੂੰ ਮਾਈਕ ਕੋਲ ਕਰ ਲਓ ਜੀ।
ਹਾਂਜੀ, ਕੋਈ ਨੌਕਰ ਨਹੀਂ, ਆਪ ਕਰਦੇ।
ਕੋਈ ਨੌਕਰ ਨਹੀਂ, ਆਪ ਕਰਦੇ। ਕਿੰਨੀ ਉਮਰ ਹੋ ਗਈ ਤੁਹਾਡੀ?
ਸਤਾਹਠ ਸਾਲ ਹੋ।
ਸਤਾਹਠ ਸਾਲ ਹੋ ਗਈ। ਪੰਜਾਹ ਸਾਲ ਕੰਮ ਕਰਦਿਆਂ ਨੂੰ ਹੋ ਗਏ ਜੀ। ਫੇਰ ਤਾਂ ਕਹਿ ਲਓ ਸਤਾਰਾਂ ਅਠਾਰਾਂ ਕੁ ਸਾਲ ਦੇ ਲੱਗ ਗਏ।
ਅੱਠਵੀਂ ਜਮਾਤ ਤੋਂ ਛ ਪੜ੍ਹਾਈ ਛੱਡ ਕੇ ਆ ਕੰਮ ਸਿੱਖ ਲਿਆ।
ਠੀਕ ਹੈ। ਫਿਰ ਇਹ ਜਲੇਬੀਆਂ ਰੋਜ਼ ਬਣਾਉਨੇ ਆ ਜੀ?
ਹਾਂਜੀ, ਰੋਜ਼ ਹੀ ਬਣਦੇ ਆ।
ਕੋਲ ਕਰ ਲਓ ਮਾਈਕ। ਹਾਂਜੀ,
ਅਮਰਤੀ ਜਲੇਬੀ ਰੋਜ਼ ਬਣਦੀ। ਇਹ ਸਾਡੀ ਅਮਰਤੀ ਹੈ ਜੀ, ਇਹ ਜਲੇਬੀ ਬਣ ਰਹੀ ਹੈ ਜੀ।
ਰੋਜ਼ ਬਣਾਉਨੇ ਆ। ਅੱਛਾ ਜੀ, ਲਓ ਜੀ ਭਾਈ। ਸੋ ਠੀਕ ਹੈ ਜੀ, ਧੰਨਵਾਦ। ਲਿਆਓ ਜੀ। ਸੋ ਅ, ਕੀ ਕਹੋਗੇ ਜੀ, ਕਾਫੀ ਪੁਰਾਣੀ ਦੁਕਾਨ ਹੈ ਤੁਹਾਡੇ ਪਿੰਡ ਦੀ?
ਹਾਂ, ਬਹੁਤ ਪੁਰਾਣੀ ਦੁਕਾਨ ਹੈ ਜੀ।
ਛਕਦੇ ਇਹਨਾਂ ਕੋਲ ਤੇ ਲਿਜਾ ਕੇ ਜਲੇਬੀਆਂ ਜਲੂਬੀਆਂ?
ਹਾਂ ਜੀ, ਹਾਂ ਜੀ, ਬਹੁਤ ਵਧੀਆ ਬਣਾਉਂਦੇ ਜੀ ਸਮਾਨ। ਅਮਰਤੀ ਵਧੀਆ ਵਧੀਆ ਬਣਾਉਂਦੇ ਜੀ।
ਹੂੰ ਇਹ ਰੋ- ਹੋਰ ਕੀ ਕੀ ਬਣਾਉਨੇ ਆ ਜੀ?
ਆਇਓ ਨੂੰ।
ਖੜਦੇ ਹੋ ਲੰਬੜਦਾਰ ਸਾਹਿਬ, ਕੀ ਕੀ ਬਣਾਉਨੇ ਹੋ ਰਹੇ ਫਿਰ?
ਇਹ ਬਹੁਤ ਵਧੀਆ ਸਮਾਨ ਬਣਾਉਂਦੇ, ਜਲੇਬੀ ਬਣਾਉਂਦੇ ਜੀ, ਅਮਰਤੀ ਬਣਾਉਂਦੇ ਜੀ, ਬਿਸਕੁਟ
ਕਾਫੀ ਜਿਹੜੇ ਸਰਦਾਰ ਬੰਦੇ ਆ ਜੀ, ਕਾਫੀ ਦੇਰ ਤੋਂ, ਪੰਜਾਹ ਸਾਲ ਹੋ ਚੱਲੇ ਇਹਨਾਂ ਨੂੰ, ਅਗਲੇ ਸਾਲ ਪੰਜਾਹ ਸਾਲ ਹੋ ਜਾਣੇ ਜੀ।
ਹਾਂਜੀ ਹਾਂਜੀ।
ਭਰੋਸਾ ਮਤਲਬ ਬਣ ਜਾਂਦਾ ਇੰਨੇ ਸਾਲਾਂ ਦਾ।
ਹਾਂਜੀ,
ਸੋ ਵਧੀਆ ਹੁੰਦਾ ਸਮਾਨ ਇਹਨਾਂ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ। ਲਓ ਜੀ ਭਾਈ, ਸੋ ਤੁਸੀਂ ਵੀ ਪਹੁੰਚਿਓ। ਦੇਖੋ ਕਿੰਨੇ ਲੋਕ ਹੈ ਜਿਹੜੇ ਅ, ਸਮਾਨ ਲੈਣ ਦੇ ਲਈ ਖੜੇ ਆ ਇੱਥੇ। ਸੋ ਅ, ਤੁਸੀਂ ਵੀ ਜਰੂਰ ਪਹੁੰਚੋ, ਆਪਣੇ ਬੰਦੇ ਦੀ ਸਪੋਰਟ ਕਰੋ, ਕਿਉਂਕਿ ਅ, ਬਜ਼ੁਰਗ ਹੈ, ਲੰਮੇ ਸਮੇਂ ਤੋਂ ਅ, ਦੁਕਾਨ ਚਲਾ ਰਹੇ, ਵੱਡਾ ਭਰੋਸਾ ਏ। ਸੋ ਮੇਨ ਬਾਜ਼ਾਰ ਹੈ ਮੁੱਲਾਂਪੁਰ ਗਰੀਬਦਾਸ, ਜਰੂਰ ਪਹੁੰਚੋ ਭਾਈ ਜੀ ਨੇ ਬਿਸਕੁਟ ਜਲੇਬੀਆਂ ਵਗੈਰਾ ਲੈਣੀਆਂ ਏ। ਸੋ ਕੌਣ ਕੌਣ ਜਾਣਦਾ ਇਹਨਾਂ ਨੂੰ, ਉਹ ਵੀ ਜਰੂਰ ਕਮੈਂਟਾਂ ਦੇ ਵਿੱਚ ਆਪੋ ਆਪਣਾ ਨਾਮ ਪਾ ਕੇ ਅ, ਜਰੂਰ ਦੱਸਿਓ। ਅੱਜ ਸ਼ਹਿਰ।